ਮੀਂਹ ਆਇਆ ਡੇਢ ਵਜੇ ਤੇ ਅੰਦਰ ਵੜੇ ਆ ਤੇ ਅੰਦਰ ਅਜੇ ਲੀੜੇ ਪੱਧਰੇ ਕਰਨ ਡਏ ਆ ਤੇ ਬਾਲੇ ਡਿੱਗ ਪਏ, ਇੱਕ ਪੱਖੇ ਤੇ ਬਾਲੇ ਡਿੱਗ ਪਏ। ਟੀਵੀ ਟਰਾਲੀ ਟੁੱਟ ਗਈ, ਜੂਸਰ ਲਿਆ ਸੀ ਉਹ ਟੁੱਟ ਗਿਆ, ਕੁਰਸੀਆਂ ਲਈਆਂ, ਮੰਜੇ ਟੁੱਟ ਗਏ। ਮੈਨੂੰ ਵੱਜੇ ਬਾਲੇ, ਮੈਂ ਥੱਲੇ ਆਈ ਹਾਂ।
ਝੋਂਪੜੀ ਦੇ ਵਿੱਚ ਰਹੇ ਇੰਨਾ ਚਿਰ ਤੇ ਫਿਰ ਕਿਸੇ ਨੇ ਮਦਦ ਨਹੀਂ ਕੀਤੀ ਕਮਰਿਆਂ 'ਚ?
ਨਹੀਂ, ਇਹ ਸਿਰਫ ਮਦਦ ਕੀਤੀ ਦੋ ਹਜ਼ਾਰ ਇੱਕ ਆ, ਇਹਨਾਂ ਹਜ਼ਾਰ ਦਿੱਤਾ, ਲਾਗੇ ਘਰ ਆ ਇਹ ਤੇ ਭਰਾ ਨੇ ਦੋ ਹਜ਼ਾਰ ਦਿੱਤਾ।
ਅੱਛਾ ਅੱਛਾ।
ਇੱਕ ਜਿਹਦਾ ਅੱਧਾ ਕਿੱਲਾ ਪੈਲੀ ਉਹ ਦੋ ਹਜ਼ਾਰ ਪਹਿਲਾਂ ਉਹ ਦੇ ਕੇ ਗਿਆ, ਫਿਰ ਇੱਕ ਨੇ ਹਜ਼ਾਰ ਰੁਪਈਆ ਦਿੱਤਾ।
ਅੱਛਾ।
ਇੰਨੇ ਪੈਸੇ ਆਏ।
ਠੀਕ ਹੈ। ਮਾਤਾ ਜੀ, ਜਿੰਨੀ ਤੁਹਾਡੇ ਅਕਾਊਂਟ 'ਚ ਸੇਵਾ ਆਈ ਹੈ, ਮੈਂ ਤੇ ਨਹੀਂ ਤੁਹਾਡੇ ਕੋਲ ਕੋਈ ਮੰਗਿਆ ਪੈਸਾ ਇਹ 'ਚੋਂ?
ਨਹੀਂ ਬਾਬਾ ਜੀ, ਨਹੀਂ ਨਹੀਂ ਨਹੀਂ।
ਮੈਂ ਲਿਆ ਤਾਂ ਨਹੀਂ ਤੁਹਾਡੇ ਕੋਲ ਕੋਈ ਪੈਸਾ ਨਾ?
ਧੰਨਵਾਦ ਸਿੰਘ ਜੀ ਦਾ ਜਿਨ੍ਹਾਂ ਨੇ ਮੇਰੇ ਕਮਰੇ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੰਗਤ ਜੀ, ਅਸੀਂ ਜਦੋਂ ਇਸ ਘਰ ਦੇ ਵਿੱਚ ਆਏ ਸੀਗੇ ਤੇ ਤਕਰੀਬਨ ਸੱਤ ਮਹੀਨਿਆਂ ਤੋਂ ਪਿੱਛੇ ਮੇਰੇ ਝੁੱਗੀ ਆ, ਝੌਂਪੜੀ ਆ, ਸੱਤ ਮਹੀਨਿਆਂ ਤੋਂ ਪਰਿਵਾਰ ਇਸ ਝੌਂਪੜੀ ਝੌਂਪੜੀ 'ਚ ਰਹਿ ਰਿਹਾ ਸੀਗਾ। ਤੇ ਮਾਤਾ ਜੀ ਦਾ ਜਿਹੜਾ ਮੁੰਡਾ ਆ, ਉਹਨੂੰ ਵੀ ਪੋਲੀਓ ਦੀ ਪ੍ਰੋਬਲਮ ਆ, ਉਹ ਵੀ ਭਾਰਾ ਕੰਮ ਨਹੀਂ ਕਰ ਸਕਦਾ। ਤੇ ਘਰ ਦੇ ਹਾਲਾਤ, ਮਤਲਬ ਹਾਲਾਤ ਇੱਥੋਂ ਹੀ ਪਤਾ ਲੱਗ ਜਾਂਦੇ ਆ ਵੀ ਜਦੋਂ ਸੱਤ ਮਹੀਨੇ ਝੌਂਪੜੀ 'ਚ ਹੀ ਰਹਿ ਪਏ ਤੇ ਫਿਰ ਪਤਾ ਲੱਗ ਜਾਂਦਾ ਵੀ ਬੰਦਾ ਇਸ ਯੋਗ ਹੈ ਨਹੀਂ ਸੀ ਪਰਿਵਾਰ ਕਿ ਆਪਾਂ ਕਮਰੇ ਖੜੇ ਕਰ ਲਈਏ। ਤੇ ਸੰਗਤ ਨੇ ਸਾਨੂੰ ਬੇਨਤੀ ਕੀਤੀ ਤੇ ਅਸੀਂ ਆਣ ਕੇ ਜਦੋਂ ਦੇਖਿਆ ਤੇ ਤੁਰੰਤ ਅਸੀਂ ਸੰਗਤ ਨੂੰ ਅੱਗੇ ਬੇਨਤੀ ਕੀਤੀ ਤੇ ਅੱਜ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਦੋਵਾਂ ਕਮਰਿਆਂ ਦੇ ਜਿਹੜਾ ਆ ਉਹ ਛੱਤ ਪੈ ਗਈ ਆ ਤੇ ਰਸੋਈ ਦੀ ਵੀ ਪੈ ਜਾਣੀ ਆ ਥੋੜੇ ਸਮੇਂ ਤੱਕ। ਤੇ ਮਤਲਬ ਸਾਰਾ ਕੰਮ ਇਹਨਾਂ ਦਾ ਲਗਭਗ ਥੋੜੇ ਸਮੇਂ ਤੱਕ ਕੰਪਲੀਟ ਹੋ ਜਾਣਾ। ਬਾਥਰੂਮ ਇਹਨਾਂ ਦੇ ਜਿਹੜੇ ਆ ਉਹ ਵੀ ਇਹ ਸਲੈਫ ਵੀ ਉੱਪਰੋਂ ਸਾਰੀ ਡਿੱਗਣ ਵਾਲੀ ਆ, ਟਾਇਲਟ ਦੇ ਅੱਗੇ ਕੱਪੜਾ ਲਾਇਆ ਆ ਤੇ ਜਿਹੜਾ ਬਾਥਰੂਮ ਆ ਉਹਦੀ ਛੱਤ ਇੰਨੀ ਇੰਨੀ ਆ ਬਸ ਚਾਰ ਚਾਰ ਫੁੱਟ। ਸੇ ਗੁਰੂ ਸਾਹਿਬ ਮਿਹਰ ਕਰਨਗੇ, ਕਮਰਿਆਂ ਦੇ ਨਾਲ ਨਾਲ ਜਿਹੜਾ ਬਾਥਰੂਮ ਆ ਉਹ ਵੀ ਸੰਗਤ ਦੇ ਪੈਸੇ ਵਿੱਚੋਂ ਹੀ ਰਿਪੇਅਰ ਹੋ ਜਾਣਾ ਆ। ਤੇ ਬਹੁਤ ਤਹਿ ਦਿਲ ਤੋਂ ਧੰਨਵਾਦ ਆ ਉਹਨਾਂ ਗੁਰੂ ਕੇ ਪਿਆਰਿਆਂ ਦਾ ਜਿਹੜੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਨੇ ਤੇ ਲੋੜਵੰਦਾਂ ਦੀ ਮਦਦ ਕਰਦੇ ਨੇ। ਤੇ ਸਾਡੀ ਸੇਵਾ ਦਾ ਤੁਹਾਨੂੰ ਸਾਰਾ ਪਤਾ ਹੀ ਆ ਵੀ ਇਹ ਸੇਵਾ ਜਿਹੜੀ ਆ ਸੌ ਪਰਸੈਂਟ ਨਿਸ਼ਕਾਮ ਚੱਲਣ ਡਈ ਆ। ਇੱਕ ਸਿਰਫ ਇਹੋ ਹੀ ਕੋਸ਼ਿਸ਼ ਆ ਕਿ ਚਲੋ ਅਸੀਂ ਜੇ ਭੱਜ ਨੱਠ ਕਰਕੇ ਕਿਸੇ ਦਾ ਭਲਾ ਹੋ ਜਾਂਦਾ ਆ ਤੇ ਅਸੀਂ ਕਰ ਦਈਏ। ਤੇ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ, ਜਿਹੜੇ ਜਿਹੜੇ ਵੀਰ ਜੁੜੇ ਨੇ, ਬਹੁਤ ਤਹਿ ਦਿਲ ਤੋਂ ਧੰਨਵਾਦ ਉਹਨਾਂ ਦਾ। ਹਰ ਵੀਡੀਓ ਦੇ ਵਿੱਚ ਅਸੀਂ ਨਾਮ ਬੋਲਣ ਦਾ ਮਕਸਦ ਸਿਰਫ ਇਹ ਹੁੰਦਾ ਵੀ ਸੰਗਤ ਨੂੰ ਇਹ ਪਤਾ ਲੱਗ ਜੇ ਵੀ ਕਿੰਨੀ ਸੇਵਾ ਲੱਗੀ ਆ ਤੇ ਕਿਹੜੇ ਕਿਹੜੇ ਵੀਰ ਦੀ ਲੱਗੀ, ਕਿਤੇ ਕੋਈ ਵਿੱਚੋਂ ਪੈਸੇ ਕੋਈ ਖਾ ਤਾਂ ਨਹੀਂ ਰਿਹਾ। ਤੇ ਇਹੋ ਹੀ ਬਸ ਸਾਡੀ ਸੋਚ ਹੁੰਦੀ ਆ ਵੀ ਅਸੀਂ ਚਲੋ ਭੱਜ ਨੱਠ ਕਰਕੇ ਕਿਸੇ ਦਾ ਭਲਾ ਕਰ ਦਈਏ। ਸੋ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ ਉਹਨਾਂ ਦੇ ਨਾਮ ਬੋਲਣੇ ਜ਼ਰੂਰੀ ਆ ਤਾਂ ਕਿ ਪਰਿਵਾਰ ਨੂੰ ਵੀ ਪਤਾ ਲੱਗ ਜੇ, ਪਰਿਵਾਰ ਨੂੰ ਵੀ ਪਤਾ ਲੱਗ ਜੇ ਤੇ ਜਿਹੜਾ ਆ ਉਹਨਾਂ ਵੀਰਾਂ ਨੂੰ ਵੀ ਪਤਾ ਲੱਗ ਜੇ ਵੀ ਸਾਡੀ ਸੇਵਾ ਸਹੀ ਜਗ੍ਹਾ ਤੇ ਪਹੁੰਚ ਗਈ ਆ। ਸਰਦਾਰ ਪਰਮਿੰਦਰ ਸਿੰਘ ਜੀ ਪੂਨੇ ਤੋਂ ਉਹਨਾਂ ਨੇ ਪੰਜ ਹਜ਼ਾਰ ਰੁਪਇਆ ਭੇਜਿਆ। ਸਰਦਾਰ ਤੇਜਵੀਰ ਸਿੰਘ ਜੀ ਯੂ ਐਸ ਏ ਤੋਂ ਉਹਨਾਂ ਨੇ ਵੀਹ ਹਜ਼ਾਰ ਛੱਬੀ ਪੈ- ਵੀਹ ਹਜ਼ਾਰ ਰੁਪਏ ਛੱਬੀ ਪੈਸੇ। ਸਰਦਾਰ ਬਲਬੀਰ ਸਿੰਘ ਜੀ ਪੰਜ ਸੌ ਰੁਪਇਆ ਉਹਨਾਂ ਨੇ ਦਿੱਤਾ। ਸਰਦਾਰ ਰਣ- ਰਣਜੀਤ ਸਿੰਘ ਜੰਡਿਆਲਾ ਗੁਰੂ ਤੋਂ ਹਜ਼ਾਰ ਰੁਪਇਆ ਉਹਨਾਂ ਨੇ। ਵੀਰ ਜੋਤ ਸਿੱਧੂ ਲੁਧਿਆਣੇ ਤੋਂ ਗਿਆਰਾਂ ਸੌ ਉਹਨਾਂ ਨੇ। ਸਰਦਾਰ ਗੁਰਮੀਤ ਸਿੰਘ ਅੰਮ੍ਰਿਤਸਰ ਤੋਂ ਦੋ ਹਜ਼ਾਰ, ਸਰਦਾਰ ਸੰਦੀਪ ਸਿੰਘ ਚੱਕ ਮਿਸ਼ਰੀ ਖਾਂ ਤੋਂ ਪੰਜ ਹਜ਼ਾਰ, ਸਰਦਾਰ ਹਰਜਿੰਦਰ ਸਿੰਘ ਮੋਹਾਲੀ ਤੋਂ ਚਾਰ ਹਜ਼ਾਰ, ਰਾਜੂ ਵੀਰ ਜੀ ਦਿੱਲੀ ਤੋਂ ਤਿੰਨ ਹਜ਼ਾਰ, ਸਰਦਾਰ ਸੁਖਰਾਜਵੀਰ ਸਿੰਘ ਆਸਟ੍ਰੇਲੀਆ ਤੋਂ ਪੰਜ ਹਜ਼ਾਰ ਰੁਪਏ ਤਰਤਾਲੀ ਪੈਸੇ, ਸਰਦਾਰ ਹਰਸ਼ਪ੍ਰੀਤ ਸਿੰਘ ਖਾਲਸਾ ਆਸਟ੍ਰੇਲੀਆ ਤੋਂ ਅੱਠ ਹਜ਼ਾਰ, ਸਰਦਾਰ ਗੁਰਕਰਨ ਸਿੰਘ ਜੀ ਕੈਨੇਡਾ ਤੋਂ ਤਿੰਨ ਹਜ਼ਾਰ ਇਕਵੰਜਾ ਰੁਪਏ ਅਠਾਸੀ ਪੈਸੇ, ਸਰਦਾਰ ਜਸਪਾਲ ਸਿੰਘ ਕੈਨੇਡਾ ਤੋਂ ਪੰਜ ਸੌ, ਵੀਰ ਲਵਲੀ ਆ ਜਲੰਧਰ ਤੋਂ ਤਿੰਨ ਹਜ਼ਾਰ, ਸਰਦਾਰ ਸਿਮਰਨਜੀਤ ਸਿੰਘ ਨਿਊਜ਼ੀਲੈਂਡ ਤੋਂ ਦੋ ਹਜ਼ਾਰ ਰੁਪਏ ਤਿੰਨ ਪੈਸੇ ਤਿੰਨ ਪੈਸੇ, ਸਰਦਾਰ ਹਨੀ ਸਿੰਘ ਸੰਗਰੂਰ ਤੋਂ ਚਾਰ ਹਜ਼ਾਰ ਨੌ ਰੁਪਏ ਅਠਾਈ ਪੈਸੇ, ਭੈਣ ਬਲਵਿੰਦਰ ਕੌਰ ਯੂਪੀ ਤੋਂ ਪੰਜ ਸੌ ਰੁਪਈਆ, ਸਰਦਾਰ ਇੰਦਰਜੀਤ ਸਿੰਘ ਬਰਾੜ ਦਸ ਹਜ਼ਾਰ ਰੁਪਈਆ, ਸਰਦਾਰ ਯਾਦਵਿੰਦਰ ਸਿੰਘ ਯੂ ਐਸ ਏ ਪੰਜ ਹਜ਼ਾਰ ਰੁਪਏ ਉਨਤਾਲੀ ਪੈਸੇ, ਸਰਦਾਰ ਹਰਜੋਤ ਸਿੰਘ ਕੈਨੇਡਾ ਤੋਂ ਵੀਹ ਹਜ਼ਾਰ ਰੁਪਏ ਤੀਹ ਪੈਸੇ, ਭੈਣ ਕਿਰਨਦੀਪ ਕੌਰ ਹੈ ਯੂ ਐਸ ਏ ਤੋਂ ਗਿਆਰਾਂ ਹਜ਼ਾਰ ਇੱਕ ਸੌ ਇਕਾਨਵੇਂ ਰੁਪਏ ਸੱਤਰ ਪੈਸੇ, ਸਰਦਾਰ ਕੁਲਦੀਪ ਸਿੰਘ ਦਿੱਲੀ ਤੋਂ ਪੰਦਰਾਂ ਸੌ, ਸਰਦਾਰ ਹਰਮਿੰਦਰ ਸਿੰਘ ਕੈਨੇਡਾ ਤੋਂ ਦਸ ਹਜ਼ਾਰ, ਸਰਦਾਰ ਸਿਮਰਨਜੀਤ ਸਿੰਘ ਅੰਮ੍ਰਿਤਸਰ ਤੋਂ ਦੋ ਹਜ਼ਾਰ, ਸਰਦਾਰ ਰੁਪਿੰਦਰ ਸਿੰਘ ਜਲੰਧਰ ਤੋਂ ਪੰਜ ਹਜ਼ਾਰ, ਸਰਦਾਰ ਹਰਕੀਰਤ ਸਿੰਘ ਨਿਊਜ਼ੀਲੈਂਡ ਤੋਂ ਪੰਜ ਹਜ਼ਾਰ ਤੇ ਸਰਦਾਰ ਮਨਮੀਤ ਸਿੰਘ ਲੁਧਿਆਣੇ ਤੋਂ ਪੰਜ ਹਜ਼ਾਰ। ਇਹ ਕੁੱਲ ਮਿਲਾ ਕੇ ਸੇਵਾ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਇੱਕ ਲੱਖ ਬਤਾਲੀ ਹਜ਼ਾਰ ਤਿੰਨ ਸੌ ਚੁਰੰਜਾ ਰੁਪਏ ਤੇ ਸਤਾਈ ਪੈਸੇ ਬਣੀ ਆ। ਤੇ ਇਹਦੇ ਵਿੱਚ ਇਸ ਪਰਿਵਾਰ ਦੇ ਸਾਰੇ ਕਾਰਜ ਗੁਰੂ ਸਾਹਿਬ ਨੇ ਸਵਾਰ ਦੇਣੇ ਨੇ, ਆਪ ਹੀ ਸਾਰੇ ਹੋ ਜਾਣੇ। ਬਾਥਰੂਮ ਜਿਹੜਾ ਪਹਿਲਾਂ ਖਰਾਬ ਸੀਗਾ ਟਾਇਲਟ, ਉਹ ਵੀ ਸਾਰਾ ਹੋ ਜਾਣਾ ਆ। ਤੇ ਜਿਹੜੇ ਪਿੱਛੇ ਕਮਰੇ ਆ, ਕਮਰੇ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਪੈ ਗਏ। ਹੋਰ ਕੁਛ ਅੱਠ ਦਸ ਦਿਨ ਦਾ ਕੰਮ ਰਹਿ ਗਿਆ ਆ। ਮਾਤਾ ਜੀ, ਜਿੰਨੀ ਤੁਹਾਡੇ ਅਕਾਊਂਟ 'ਚ ਸੇਵਾ ਆਈ ਹੈ, ਮੈਂ ਤੇ ਨਹੀਂ ਤੁਹਾਡੇ ਕੋਲ ਕੋਈ ਮੰਗਿਆ ਪੈਸਾ ਇਹ 'ਚੋਂ?
ਨਹੀਂ ਬਾਬਾ ਜੀ।
ਮੈਂ ਲਿਆ ਤਾਂ ਨਹੀਂ ਤੁਹਾਡੇ ਕੋਲ ਕੋਈ ਪੈਸਾ ਨਾ?
ਨਹੀਂ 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 ਬਾਬਾ ਜੀ, ਨਹੀਂ।
ਜਿਵੇਂ ਕਿ ਅਸੀਂ ਦੱਸਦੇ ਹੀ ਹਾਂ ਹਰ ਸੇਵਾ ਦੇ ਵਿੱਚ ਵੀ ਇਸ ਜਿਹੜਾ ਸੰਗਤ ਦੇ ਅਕਾਊਂਟ 'ਚ ਪੈਸਾ ਆ ਗਿਆ, ਇਹ ਸੰਗਤ ਦਾ ਹੀ ਆ, ਸਾਡਾ ਨਹੀਂ ਆ।
ਹਾਂ ਹਾਂ।
ਤੇ ਅਸੀਂ ਤੇ ਚਲੋ ਭੱਜ ਨੱਠ ਕਰ ਰਹੇ ਹਾਂ ਜਿਹੜੀ ਉਹ ਸਿਰਫ ਤੇ ਸਿਰਫ ਹਾਂ ਵੀ ਚਲੋ ਗੁਰੂ ਸਾਹਿਬ ਨੇ ਸਾਡੀ ਡਿਊਟੀ ਲਾਈ ਆ, ਅਸੀਂ ਨਿਭਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਸੰਗਤ ਦਾ ਕਿ ਸੰਗਤ ਇੰਨਾ ਸਹਿਯੋਗ ਕਰਦੀ ਹੈ ਤੇ ਗੁਰੂ ਸਾਹਿਬ ਮਿਹਰ ਕਰਨ, ਸਦਾ ਸੇਵਾ ਕਰਨ ਵਾਲਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਜਿਨ੍ਹਾਂ ਦੇ ਜਿਹੜੇ ਆਪ ਮਿਹਨਤ ਕਰਦੇ, ਕਿਰਤ ਕਮਾਈ ਕਰਦੇ ਆ ਤੇ ਵਿੱਚੋਂ ਜਿਹੜਾ ਆ ਆਪਣਾ ਦਸਵੰਧ ਕੱਢ ਕੇ ਲੋੜਵੰਦਾਂ ਦੀ ਮਦਦ ਕਰਦੇ ਆ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।